ਸਤਿ ਸ਼੍ਰੀ ਅਕਾਲ ਮਿੱਤਰੋ, ਅੱਜ ਤੁਹਾਡੇ ਵਾਸਤੇ ਇੱਕ ਇੰਟਰਸਟਿੰਗ ਸਟੋਰੀ ਲੈ ਕੇ ਆਇਆ ਇੱਕ ਸਰਦਾਰ ਬਾਈ ਜਿਹੜਾ ਸੁਲਤਾਨਪੁਰ ਲੋਧੀ ਤੋਂ ਇੱਥੇ ਅੰਮ੍ਰਿਤਸਰ ਕੰਮ ਕਰਨ ਵਾਸਤੇ ਆਇਆ। ਭਾਜੀ ਨਾਲ ਕਰਦੇ ਹਾਂ ਗੱਲ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਹੈ?
ਹੋਰ ਠੀਕ ਵਧੀਆ ਭਾਜੀ, ਤੁਸੀਂ ਸੁਣਾਓ?
ਮੈਂ ਸੁਣਿਆ ਤੁਸੀਂ ਸੁਲਤਾਨਪੁਰ ਲੋਧੀ ਤੋਂ ਇੱਥੇ ਕੰਮ ਕਰਨ ਵਾਸਤੇ ਆਏ ਹੋ।
ਹਾਂਜੀ ਹਾਂਜੀ ਭਾਜੀ।
ਕੀ ਮਕਸਦ ਨਾਲ ਆਏ ਹੋ, ਕੁਝ ਦੱਸੋਗੇ ਸਾਡੀ ਆਡੀਅੰਸ ਨੂੰ?
ਬਸ ਵੀਰੇ, ਫੈਮਿਲੀ ਦੀਆਂ ਕੁਝ ਨੀਡਸ ਪੂਰੀਆਂ ਕਰਨ ਨੂੰ, ਕੁਝ ਸੁਪਨੇ ਪੂਰੇ ਕਰਨ ਨੂੰ।
ਹਾਂਜੀ।
ਮੰਮਾ ਪਾਪਾ ਦੇ।
ਜੀ।
ਠੀਕ ਹੈ ਜੀ, ਜੋ ਉਹਨਾਂ ਨੇ ਨਹੀਂ ਵੀ ਸੁਪਨੇ ਦੱਸੇ, ਉਹ ਵੀ ਪੂਰੇ ਕਰ ਦਈਏ।
ਅੱਛਾ ਜੀ।
ਛੋਟੇ ਸੈਟਅਪ ਤੋਂ।
ਛੋਟੇ ਜਿਹੇ ਸੈਟਅਪ ਤੋਂ। ਤੇ ਭਾਜੀ, ਸੁਲਤਾਨਪੁਰ ਲੋਧੀ ਤੋਂ ਤੁਸੀਂ ਇੱਥੇ ਅੰਮ੍ਰਿਤਸਰ ਕਿੱਦਾਂ ਸੋਚਿਆ, ਕੋਈ ਦੱਸੋਗੇ ਭਾਜੀ?
ਹਾਂਜੀ ਹਾਂਜੀ। ਕੁਛ ਨਹੀਂ ਵੀਰੇ, ਇੱਥੇ ਘੁੰਮਦੇ ਸੀਗੇ, ਮੱਥਾ ਟੇਕੀਦਾ ਹੁੰਦਾ ਸੀਗਾ ਆ ਕੇ ਦਰਬਾਰ ਸਾਹਿਬ ਸ਼ਹੀਦਾਂ ਬਾਬਾ ਜੀ ਦੇ।
ਜੀ। ਜੀ।
ਤੇ ਥੋੜਾ ਬਹੁਤਾ ਫਰੈਂਡਸ ਨੇ ਵੀ ਕਿਹਾ ਕਿ ਚਲੋ ਧਰਤੀ ਕਰਦੇ ਆ ਤੇ ਇੱਥੇ ਦੇਖ ਲਓ। ਫਿਰ ਘੁੰਮਦੇ ਘੁੰਮਦੇ ਇੱਥੇ ਹੀ ਭਾਜੀ ਸੀਗੇ, ਉਹਨਾਂ ਨਾਲ ਮੈਂ ਇੱਥੇ ਹੀ ਇੱਥੇ ਘੁੰਮਦਾ ਪਿਆ ਸੀਗਾ। ਜਸਟ ਉੱਦਾਂ ਹੀ ਮੈਂ ਇੱਥੇ ਘੁੰਮਣ ਆਇਆ ਸੀਗਾ ਆ ਰੋਡ ਤੇ, ਤੇ ਭਾਜੀ ਮਿਲੇ, ਮੈਨੂੰ ਪਤਾ ਨਹੀਂ ਕੀ ਦਿਖਿਆ, ਮੈਂ ਭਾਈ ਨੂੰ ਕਹਿ ਦਿੱਤਾ, ਉਹ ਫਰੂਟਸ ਦੀ ਰੇਹੜੀ ਲਾਉਂਦੇ ਆ, ਤੇ ਮੈਂ ਉਹਨਾਂ ਨੂੰ ਕਹਿ ਦਿੱਤਾ ਕਿ ਵੀਰੇ, ਤੁਸੀਂ ਕੋਈ ਦੁਕਾਨ ਜਾਂ ਕੋਈ ਮੇਰੀ ਸਟਰੀਟ ਲਗਵਾ ਸਕਦੇ? ਸੋ ਉਹਨਾਂ ਨੇ ਕਹਿ ਦਿੱਤਾ, ਹਾਂ ਵੀਰੇ, ਇੱਕ ਸ਼ੋਪ ਹੈਗੀ ਆ, ਤੁਸੀਂ ਨੰਬਰ ਦੇ ਦਿਓ ਤੇ ਮੈਂ ਤੁਹਾਨੂੰ ਫੋਨ ਕਰ ਦੂੰਗਾ। ਏਦਾਂ ਹੀ ਪੰਜ ਦਿਨ ਹੋ ਗਏ, ਹਫਤਾ ਹੋ ਗਿਆ, ਫੋਨ ਨਹੀਂ ਆਇਆ। ਫਿਰ ਉਹਨਾਂ ਨੇ ਕਿਸੇ ਹੋਰ ਨੂੰ ਫੋਨ ਲਾਉਣਾ ਸੀਗਾ, ਲੱਗ ਮੈਨੂੰ ਗਿਆ।
ਜੀ।
ਸੋ ਮੇਰੀ ਉਹਨਾਂ ਨਾਲ ਗੱਲਬਾਤ ਹੋਈ, ਫਿਰ ਉਹਨਾਂ ਨੇ ਸਾਰਾ ਸੈਟਅਪ ਕੀਤਾ ਮੇਰਾ ਇੱਥੇ, ਤੇ ਉਹ ਭਾਈ ਦਾ ਬਹੁਤ ਬਹੁਤ ਜ਼ਿਆਦਾ thank you ਆ।
ਇੱਥੇ ਆ ਕੇ ਰੈਸਟੋਰੈਂਟ ਵੀ ਕਰ ਸਕਦੇ ਤੁਸੀਂ, ਕਾਰਟ ਲਾਉਣ ਦਾ ਕਿੱਦਾਂ ਸੋਚਿਆ?
ਬਸ ਵੀਰੇ, ਮਿਡਲ ਕਲਾਸ ਫੈਮਿਲੀ ਤੋਂ ਸੀਗੇ।
ਜੀ।
ਤੇ ਘਰ ਦੀਆਂ ਛੱਤਾਂ ਚੋਂਦੀਆਂ, ਕੋਈ ਮਜਬੂਰੀ, ਸਭ ਕੁਝ। ਸੋ ਤਾਂ ਕਰਕੇ ਮੈਂ ਕਿਹਾ ਥੋੜਾ ਛੋਟੇ ਤੋਂ, ਜ਼ੀਰੋ ਤੋਂ। ਸ਼ੁਰੂ ਹੋ ਜੀ।
ਜ਼ੀਰੋ ਤੋਂ, ਕਹਿਣ ਦਾ ਮਤਲਬ ਘਰ ਥੋੜਾ ਕੱਚਾ ਤੇ ਘਰ ਦੀਆਂ ਛੱਤਾਂ ਚੋਂਦੀਆਂ ਤੇ ਮਜਬੂਰੀ ਹੈ ਵੀ, ਮਜਬੂਰੀ ਵੀ ਕਹਿ ਲਓ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਮਜਬੂਰੀ। ਹਾਂਜੀ ਹਾਂਜੀ ਭਾਜੀ।
ਤੇ ਆਪਾਂ ਨੂੰ ਕੋ ਕੀ ਕੀ ਸਪੈਸ਼ਲ ਹੁੰਦਾ ਭਾਜੀ?
ਆਪਣੇ ਕੋਲ ਵੀਰੇ noodle pasta, noodle pasta manchurian, spring roll, Maggi, veg crispy, paneer chilli, mushroom chilli.
ਜੀ। ਚਲੋ, ਸਾਨੂੰ ਆਪਣਾ ਸਪੈਸ਼ਲ ਕੀ ਹੈਗਾ?
ਸਪੈਸ਼ਲ ਭਾਈ, ਚਲੋ ਤੁਹਾਨੂੰ ਪਾਸਤਾ ਟਰਾਈ ਕਰਾਉਂਦੇ ਹਾਂ।
ਪਾਸਤਾ ਟਰਾਈ ਕਰਾਓਗੇ?
Red sauce pasta try ਕਰ।
Red red sauce pasta.
ਹਾਂਜੀ।
ਜ਼ਰੂਰ ਜੀ। ਭਾਜੀ, ਇੰਨਾ ਐਕਸਪੀਰੀਅੰਸ, ਤੁਸੀਂ ਪਹਿਲੇ ਕਿਤੇ ਕੰਮ ਵੀ ਸਿੱਖਿਆ ਸੀ?
ਹਾਂਜੀ ਭਾਈ, ਚਾਰ ਸਾਲ ਜੋਬ ਵੀ ਕੀਤੀ ਮੈਂ ਰੈਸਟੋਰੈਂਟ ਕਾਊਂਟਰ ਤੇ ਵੀ ਬੈਠਦਾ ਸੀਗਾ ਤੇ ਕਿਚਨ 'ਚ ਵੀ ਕਰ ਲਈਦਾ ਸੀਗਾ।
ਜੀ। ਕਿਚਨ 'ਚ ਵੀ ਕਰ ਲੈਂਦੇ ਸੀ?
ਆਹੀ ਸਾਰਾ ਚਾਈਨੀਜ਼ ਦਾ, ਬਾਕੀ ਬਰਗਰ, ਪੀਜ਼ਾ, ਸੈਂਡਵਿਚ ਉਹ ਵੀ ਕਰੀਦਾ ਸੀਗਾ, ਪਰ ਚਾਈਨੀਜ਼ 'ਚ ਜ਼ਿਆਦਾ ਇੰਟਰਸਟ ਸੀਗਾ।
ਜੀ।
ਸੋ ਤਾਂ
ਵਾਹ, ਜਿਹੜਾ ਬਣਾਓਗੇ ਸਾਨੂੰ ਬਣਾ ਕੇ ਆਪਣਾ ਸਪੈਸ਼ਲ ਜਾਂ ਵਧੀਆ ਹੀ ਦੱਸਿਓ ਕਿ ਜਿਹਦੇ ਨਾਲ ਤੁਹਾਨੂੰ ਆ ਕੇ ਸਾਡੇ ਪੰਜਾਬ ਦੇ ਲੋਕ, ਸਾਰੇ ਲੋਕ ਤੁਹਾਨੂੰ ਸਪੋਰਟ ਕਰਨ।
ਜ਼ਰੂਰ ਵੀਰੇ, ਤੁਹਾਨੂੰ ਆਪਣੇ ਹੱਥ ਦਾ ਪਾਸਤਾ ਟਰਾਈ ਕਰਾਉਂਦੇ ਆ ਤੇ then ਬਾਕੀ ਵੀ। ਇਹ ਥੋੜਾ ਫਾਈਂਡ ਹੋ ਗਿਆ ਹਲਕਾ, ਫਿਰ ਆਪਣੇ ਕੈਪਸੀਕਮ ਹੋ ਗਈ, ਸ਼ਿਮਲਾ।
ਜੀ।
ਹੁਣ ਆਪਾਂ ਇਹਨੂੰ ਥੋੜਾ ਜਿਹਾ ਰੈੱਡ ਕਰਾਂਗੇ ਹਲਕਾ ਜਿਹਾ।
ਜੀ।
ਸੋ
ਭਾਜੀ, ਕਿਵੇਂ ਜਿਵੇਂ ਕਿ ਲੋਕ
ਹੁਣ ਭਾਈ ਥੋੜਾ ਸਾਊਂਡ ਪਰਾ ਕਰ ਲਿਓ, ਆਪਾਂ ਥੋੜੀ ਫਾਇਰ ਕਰਾਂਗੇ।
ਫਾਇਰ ਕਰੋਗੇ? ਵਾਹ ਜੀ ਵਾਹ, ਭਾਜੀ ਦਾ ਅੰਦਾਜ਼ ਬਹੁਤ ਹੀ ਵਧੀਆ ਹੈ। ਫਾਇਰ ਕਰਕੇ ਚਾਰ ਸਾਲ ਦਾ ਐਕਸਪੀਰੀਅੰਸ ਹੈਗਾ ਵੀਰ ਕੋਲ। ਸੁਲਤਾਨਪੁਰ ਲੋਧੀ ਤੋਂ ਭਾਜੀ ਆਏ ਨੇ ਤੇ ਭਾਜੀ ਨੂੰ ਸਪੋਰਟ ਜ਼ਰੂਰ ਕਰਿਓ, ਸਾਡੇ ਭਰਾ ਨੂੰ।
ਇਸ ਤੋਂ ਪਹਿਲਾਂ ਭਾਈ ਵੈਲਡਿੰਗ ਦਾ ਕੰਮ ਕਰੀਦਾ ਹੁੰਦਾ ਹੈ।
ਵੈਲਡਿੰਗ ਦਾ?
ਹਾਂਜੀ।
ਤੇ ਇਹ ਇਹ ਕੀ ਆ ਗਿਆ ਭਾਜੀ, ਪਾਣੀ?
ਹਾਂਜੀ, ਥੋੜਾ ਜਿਹਾ ਪਾਣੀ।
ਵੈਲਡਿੰਗ ਦਾ ਕੰਮ ਕਰੀਦਾ ਸੀ ਤੇ
ਹਾਂਜੀ ਹਾਂਜੀ ਭਾਜੀ। ਉਹ ਵੀਰੇ ਥੋੜਾ ਵਧੀਆ ਨਹੀਂ, ਸੈੱਟ ਨਹੀਂ ਬੈਠਾ।
ਸੈੱਟ ਨਹੀਂ ਬੈਠਾ।
ਫਿਰ ਕਿਸੇ ਨੇ ਆਹ ਫੀਲਡ 'ਚ ਪਾਤਾ, ਰਿਸ਼ਤੇਦਾਰ 'ਚ ਸੀਗੇ, ਉਹਨਾਂ ਨੇ ਆਹ ਫੀਲਡ 'ਚ ਪਾਤਾ, ਕਹਿੰਦੇ ਆਹ ਵਧੀਆ ਵਾ, ਤੁਸੀਂ ਇੱਧਰ ਟਰਾਈ ਕਰੋ।
ਜੀ।
ਫਿਰ ਹੌਲੀ ਹੌਲੀ ਮੇਰਾ ਵੀ ਇੰਟਰਸਟ ਹੋ ਗਿਆ।
ਇਹ ਭਾਜੀ ਕੀ ਕੀ ਪਾਇਆ ਦੱਸੋਗੇ?
ਇਹ ਸਾਰੇ ਮਸਾਲੇ ਵੀਰੇ ਸੀਕਰੇਟ।
ਸੀਕ੍ਰੇਟ ਮਸਾਲੇ ਕੀ ਕੀ ਪਾਏਗਾ, ਥੋੜਾ ਮਾੜਾ ਮੋਟਾ ਦੱਸੋਗੇ?
ਠੀਕ ਥੋੜੇ ਵੀਰੇ ਨਮਕ ਹੋ ਗਿਆ, ਕਾਲੀ ਮਿਰਚ ਵਗੈਰਾ, ਬਾਕੀ ਸੀਕਰੇਟ, ਬਾਕੀ ਆਪਣੇ ਆ ਸਿਰਕਾ ਹੋ ਗਿਆ ਹਲਕਾ ਜਿਹਾ, ਸੋਇਆ ਸੌਸ ਹਲਕੀ।
ਥੋੜਾ ਸਿਰਕਾ ਹੋ ਗਿਆ। ਭਾਜੀ, ਜਿਵੇਂ ਮੈਂ ਪੁੱਛਣਾ ਚਾਹੁੰਦਾ ਕਿ ਸੁਲਤਾਨਪੁਰ ਲੋਧੀ ਤੋਂ ਤੁਸੀਂ ਆਏ ਹੋ, ਲੋਕ ਬਾਹਰ ਜਾਣ ਦਾ ਸੋਚਦੇ ਆ, ਤੁਸੀਂ ਅੰਮ੍ਰਿਤਸਰ ਕਿਉਂ ਚੁਣਿਆ, ਕੋਈ ਦੱਸ ਸਕਦੇ ਹੋ?
ਹਾਂਜੀ ਭਾਜੀ। ਹਾਂਜੀ। ਬਾਹਰ ਭਾਜੀ ਤੁਹਾਨੂੰ ਪਤਾ ਹੀ ਆ, ਪੈਸੇ ਵਗੈਰਾ ਦਾ ਇਸ਼ੂ ਸੀਗਾ।
ਜੀ ਜੀ
ਮਿਡਲ ਕਲਾਸ ਫੈਮਿਲੀ ਤੋਂ ਆਪਾਂ, ਥੋੜਾ ਪੈਸਿਆਂ ਦਾ ਇਸ਼ੂ ਰਹਿੰਦਾ ਹੀ ਹਰ ਵਕਤ।
ਜੀ।
ਬਾਕੀ ਸੋਚਿਆ ਕਿ ਇੱਥੇ ਹੀ ਸ਼ੁਰੂ, ਇੱਥੇ ਹੀ ਮਿਹਨਤ ਕਰ ਲਈ, ਉੱਥੇ ਵੀ ਮਿਹਨਤ ਕਰਨੀ, ਇੱਥੇ ਹੀ ਮਿਹਨਤ ਕਰਨੀ। ਇੱਥੇ ਕਈ ਸੰਗ ਜਾਂਦੇ ਆ, ਮੈਂ ਕਿਹਾ ਆਪਾਂ ਇੱਥੇ ਕਰਕੇ ਦੇਖ ਲਈਏ।
ਹਾਂ, ਇਹ ਇਹ ਗੱਲ ਤੁਹਾਡੀ ਸਹੀ ਹੈ। ਇੱਥੇ ਜਿਵੇਂ ਪੰਜਾਬੀ ਜਿਵੇਂ ਭਰਾ ਹੈਗੇ ਆ, ਕੋਈ ਰੇਹੜੀ ਲਾਉਣ ਤੋਂ ਸੰਗਦੇ ਆ ਕਿ ਕਿ ਰੇਹੜੀ ਲਾਣੀ ਹੈ, ਅਸੀਂ ਬਾਹਰ ਜਾਵਾਂਗੇ ਇਹਦੇ ਨਾਲੋਂ।
ਹਾਂਜੀ ਹਾਂਜੀ, ਸੰਗ ਜਾਂਦੇ ਆ। ਹਾਂਜੀ ਹਾਂਜੀ, ਬਾਹਰ ਜਾਵਾਂਗੇ। ਪਰ ਕਰੀਮ ਆ ਗਈ ਹਲਕੀ ਜਿਹੀ, ਠੀਕ ਹੈ ਜੀ।
ਹਾਂਜੀ। ਤੇ ਭਾਜੀ, ਤੁਸੀਂ ਬਾਹਰ ਜਾਣ ਦਾ ਕਿਉਂ ਨਹੀਂ ਸੋਚਿਆ, ਦੱਸੋ ਜਰਾ।
ਬਾਹਰ ਜਾਣ ਦਾ ਵੀਰੇ ਤਾਂ ਨਹੀਂ ਸੋਚਿਆ ਕਿ ਐਵੇਂ ਆਪਣੇ ਮੰਮਾ ਪਾਪਾ ਨੂੰ ਛੱਡ ਕੇ ਜਾਵਾਂਗੇ, ਠੀਕ ਹੈ ਕਿ ਨਹੀਂ, ਕੋਈ ਫਾਇਦਾ ਵੀ ਨਹੀਂ, ਦੂਰ ਵੀ ਰਵਾਂਗੇ ਤੇ ਬਾਕੀ ਆਪਣਾ ਦੇਸ਼ ਵੀ ਛੱਡਾਂਗੇ ਪੰਜਾਬ, ਹਨਾ, ਆਪਾਂ ਸਾਰੇ ਹੀ ਜਾਈ ਜਾਵਾਂਗੇ ਤੇ ਫਿਰ।
ਜੀ। ਮਾਂ ਪਿਓ ਦੀ ਸੇਵਾ ਕੌਣ ਪੁੱਛੇਗਾ ਕਰੇਗਾ?
ਹਾਂਜੀ ਹਾਂਜੀ, ਉਹੀ ਤਾਂ ਜੀ, ਤਾਂ ਹੀ ਕਰਕੇ ਬਾਹਰ ਨਹੀਂ ਗਏ।
ਤੇ ਇਹ ਜਿਹੜੀ ਇਹ ਸੋਸੇਸ ਪਾਈਆਂ, ਕਿਹੜੀਆਂ ਕਿਹੜੀਆਂ ਪਾਈਆਂ, ਕੁਝ ਦੱਸੋਗੇ?
ਵੀਰੇ ਪਾਸਤਾ ਸੌਸ ਹੋ ਗਈ, ਟਮਾਟੋ ਸੌਸ ਹੋ ਗਈ, ਬਾਕੀ ਸੀਕਰੇਟ ਮਸਾਲੇ, ਬਾਕੀ ਨਮਕ, ਕਾਲੀ ਮਿਰਚ, ਚਿਲੀ ਗਾਰਲਿਕ ਤੇ ਸੋਇਆ ਸੌਸ।
ਜੀ ਜੀ। ਵਾਹ ਜੀ ਵਾਹ। ਖਾਣਾ।
ਪਾਸਤਾ ਆ ਗਿਆ ਹੁਣ, ਠੀਕ ਹੈ ਜੀ।
ਤੇ ਅਗਰ ਇਹਦੇ ਪ੍ਰਾਈਸ ਦੀ ਗੱਲ ਕੀਤੀ ਜਾਵੇ ਤੇ ਭਾਜੀ?
ਪ੍ਰਾਈਸ ਵੀਰੇ ਜਿਹੜਾ ਰੈੱਡ ਸੌਸ ਆ ਉਹ ਹੈਗਾ ਵਾ ਪੰਜਾਹ ਦਾ ਹਾਫ, ਮਿਕਸ ਸੌਸ ਸੱਠ ਦਾ ਹਾਫ, ਤੇ ਇਹਦੇ ਵਿੱਚ ਹੀ ਰੈੱਡ ਸੌਸ ਤੇ ਫੁੱਲ ਸੌ ਦਾ ਹੋ ਗਿਆ ਤੇ ਮਿਕਸ ਸੌਸ ਇੱਕ ਸੌ ਵੀਹ ਦਾ।
ਜੀ ਜੀ। ਇਹ ਹਾਫ ਹੈ, ਇਹ
ਹਾਂਜੀ, ਇਹ ਨਹੀਂ, ਇਹ ਤੁਹਾਨੂੰ ਹੁਣ ਫੁੱਲ ਕਰਕੇ ਦਵਾਂਗੇ।
ਫੁੱਲ ਕਰਕੇ ਦੋਗੇ? ਵਾਹ ਜੀ ਵਾਹ।
ਤੇ ਭਾਜੀ, ਆਪਣੀ ਲੋਕੇਸ਼ਨ ਕੀ ਪੈਂਦੀ ਹੈ, ਕੋਈ ਦੱਸੋਗੇ?
ਸ਼ਹੀਦਾਂ ਸਾਹਿਬ, ਸ਼ਹੀਦਾਂ ਸਾਹਿਬ ਰਾਮਗੜੀਆ ਗੇਟ ਤੋਂ ਅੰਦਰ, ਦੇਵੀ ਪਨੀਰ ਵਾਲੇ ਦੇ ਸਾਹਮਣੇ।
ਦੇਵੀ ਪਨੀਰ ਵਾਲੇ ਦੇ ਸਾਹਮਣੇ।
ਹਾਂਜੀ ਹਾਂਜੀ।
ਤੇ ਆਪਣਾ ਮੋਬਾਈਲ ਨੰਬਰ ਵੀ ਦੱਸ ਦਿਓ, ਕਿਸੇ ਨੇ ਆਣਾ ਹੋਏਗਾ ਵੀਰ ਜੀ।
ਬਾਹਠ ਅੱਠ ਪੰਤਾਲੀ ਬੱਤੀ ਜ਼ੀਰੋ ਸੰਤਾਲੀ।
ਬਾਹਠ ਅੱਠ ਬਤਾਲੀ ਬੱਤੀ ਜ਼ੀਰੋ ਸੰਤਾਲੀ।
ਮਨਪ੍ਰੀਤ ਮੇਰਾ ਨਾਮ ਹੈ, ਮਨਪ੍ਰੀਤ ਸਿੰਘ।
ਮਨ ਮਨਪ੍ਰੀਤ ਬਾਈ ਦਾ ਨਾਮ ਹੈ ਤੇ ਮਨਪ੍ਰੀਤ ਭਰਾ ਨੂੰ ਸਪੋਰਟ ਜ਼ਰੂਰ ਕਰਿਓ ਕਿ ਛੋਟਾ ਆਪਣਾ ਸੁਲਤਾਨਪੁਰ ਲੋਧੀ ਆਪਣਾ ਘਰ ਛੱਡ ਕੇ ਇੱਥੇ ਆਪਣੇ ਸਕਸੈਸ ਹੋਣ ਵਾਸਤੇ ਇਹਨਾਂ ਨੇ ਪੰਜਾਬ ਪੰਜਾਬ ਦਾ ਇੱਕ ਅੰਮ੍ਰਿਤਸਰ ਜਿਹੜਾ ਜ਼ਿਲ੍ਹਾ ਚੁਣਿਆ ਤੇ ਭਰਾ ਨੂੰ ਸਪੋਰਟ ਜ਼ਰੂਰ ਕਰਿਓ।
ਹੁਣ ਸਵੀਟ ਕੋਰਨਸ ਆ ਗਏ ਥੋੜੇ ਜਿਹੇ।
ਸਵੀਟ ਕੋਰਨ ਆ ਗਏ ਭਾਜੀ।
ਹੋ ਗਿਆ ਭਾਈ ਤੁਹਾਡਾ ਪਾਸਤਾ ਰੈਡੀ, ਰੈਸਟੋਰੈਂਟ ਵਾਲੀ ਫੀਲਿੰਗ।
ਰੈਸਟੋਰੈਂਟ ਵਾਲੀ ਫੀਲਿੰਗ ਤੇ ਭਾਜੀ ਫਰੈਗਨੈਂਸ ਤੋਂ ਲੱਗਦੀ ਵੀ ਪੂਰੀ। ਇਹ ਭਾਜੀ ਕੀ ਆ ਗਏ ਉੱਤੋਂ? ਪਨੀਰ।
ਥੋੜਾ ਜਿਹਾ ਭਾਈ ਪਨੀਰ।
ਵਾਹ ਜੀ ਵਾਹ ਭਾਜੀ।
ਇਸ ਵਾਸਤੇ ਭਾਈ ਇਹੀ ਕਵਾਂਗੇ ਕਿ ਆਪਾਂ ਤੁਹਾਡਾ ਛੋਟਾ ਵੀਰ ਸੁਲਤਾਨਪੁਰ ਲੋਧੀ ਤੋਂ ਆਇਆ ਅੰਮ੍ਰਿਤਸਰ ਵਾਸੀਆਂ ਲਈ। ਬਾਕੀ ਮੈਨੂੰ ਇੱਕ ਮੌਕਾ ਦਿਓ, ਟੇਸਟ ਜ਼ਰੂਰ ਕਰੋ। ਮਿਡਲ ਕਲਾਸ ਫੈਮਿਲੀ ਦਾ ਬੇਟਾ ਵਾ। ਬਾਕੀ ਇੱਕ ਵਾਰੀ ਮੇਰੇ ਕੋਲ ਵਿਜ਼ਿਟ ਕਰਕੇ ਟੇਸਟ ਕਰੋ, then ਬਾਕੀ ਤੁਹਾਨੂੰ ਵਧੀਆ ਤੋਂ ਵਧੀਆ ਆਪਾਂ ਡਿਸ਼ਿਸ ਦਿੰਦੇ ਰਹਾਂਗੇ।